ਤੁਸੀਂ ਦੇਖ ਰਹੇ ਹੋ Ik tara bole Punjabi ਚੈਨਲ ਔਰ ਅੱਜ ਤੁਹਾਨੂੰ ਸੜਕ ਦੇ ਵਿਚਾਲੇ ਲੱਗੇ ਹੋਏ ਰੁੱਖਾਂ ਦੀ ਜਿਹੜੀ ਬਿਲਕੁਲ ਡਿਫਰੈਂਟ ਜਿਹੀ ਸਟੋਰੀ ਉਹ ਸੁਣਾਉਣ ਲੱਗੇ ਹਾਂ। ਇਹ ਸਰਵਿਸ ਰੋਡ ਦਿੱਲੀ ਚੰਡੀਗੜ੍ਹ ਰੋਡ ਦੀਆਂ ਲਾਈਵ ਤਸਵੀਰਾਂ ਨੇ। ਇਹ ਸਰਵਿਸ ਰੋਡ ਦੇ ਉੱਪਰ ਦਰਖਤ ਜਿਹੜੇ ਹੈ, ਉਹ ਦਰਖਤਾਂ ਦੀ ਜਿਹੜੀ ਸਾਂਭ ਸੰਭਾਲ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ। ਸੜਕ ਬਣਾਉਣ ਲੱਗਿਆਂ ਸੜਕ ਦੇ ਵਿੱਚੋਂ ਰੁੱਖ ਜਿਹੜੇ ਨੇ ਉਹ ਨਹੀਂ ਕੱਟੇ, ਬਹੁਤ ਇੱਕ ਚੰਗੀ ਗੱਲ ਹੈ। ਇਹ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ ਚੰਡੀਗੜ੍ਹ ਦਿੱਲੀ ਰੋਡ ਦੀਆਂ, ਡੇਰਾਬੱਸੀ ਤੋਂ ਬਿਲਕੁਲ ਲਾਈਵ ਤਸਵੀਰ। ਬਹੁਤ ਹੀ ਖੂਬਸੂਰਤ ਜਿਹੜਾ ਇੱਥੇ ਦਰਖਤਾਂ ਦਾ ਜੰਗਲ ਸੜਕ ਦੇ ਨੇੜੇ ਨੇੜੇ ਲੱਗਿਆ ਹੋਇਆ ਹੈ ਔਰ ਸੜਕ ਦੇ ਉੱਪਰ ਜਿਹੜੇ ਦ- ਅ, ਰੁੱਖ ਲੱਗੇ ਹੋਏ ਨੇ ਉਹ ਵੀ ਨਹੀਂ ਕੱਟੇ ਗਏ। ਇਹ ਬਹੁਤ ਵੱਡੀ ਗੱਲ ਹੈ।